ਮੌਤ ਇੰਜ ਵੀ ਆਉਂਦੀ ਹੈ। ਟਰੈਕਟਰ ਨੇ ਆਪਣੇ ਆਪ ਚੱਲ ਕੇ ਘਰ ਵਿੱਚ ਸੁੱਤੇ ਪਏ ਮਜ਼ਦੂਰ ਪਰਿਵਾਰ ਤੇ ਢਾਹਿਆ ਕਹਿਰ। ਪੂਰੀ ਘਟਨਾ ਕੋਟ ਈਸੇ ਖਾਂ ਦੇ ਅਧੀਨ ਪੈਂਦੇ ਪਿੰਡ ਲੋਹਾਰਾ ਤੋਂ ਹੈ, ਜਿੱਥੇ ਪਿੰਡ ਲੋਹਾਰਾ ਵਿਖੇ ਇੱਕ ਦਿਲ ਦਹਿਲਾ ਦੇਣ ਵਾਲੀ ਅੱਤ ਦਰਦਨਾਕ ਘਟਨਾ ਅੰਜਾਮ ਲਿਆ ਹੈ, ਜਿਸ ਵਿੱਚ ਭੱਠੇ ਤੇ ਟਰੈਕਟਰ ਟਰਾਲੀ ਨਾਲ ਕੰਮ ਕਰਨ ਵਾਲੇ ਗਰੀਬ ਪਰਿਵਾਰ ਦੀ ਔਰਤ ਟਰੈਕਟਰ ਦੇ ਦੇਰ ਰਾਤ ਨੂੰ ਸੁੱਤਿਆਂ ਪਿਆ ਆਪਣੇ ਆਪ ਚੱਲਣ ਨਾਲ ਇਸ ਦੇ ਥੱਲੇ ਆ ਕੇ ਬੁਰੀ ਤਰ੍ਹਾਂ ਦਰੜ ਦਿੱਤੀ। ਪ੍ਰਾਪਤ ਕੀਤੇ ਵੇਰਵਿਆਂ ਮੁਤਾਬਕ ਪਿੰਡ ਲੋਹਾਰਾ ਦਾ ਗਰੀਬ ਪਰਿਵਾਰ ਬੀਤੀ ਰਾਤ ਟਰੈਕਟਰ ਟਰਾਲੀ ਰਾਹੀਂ ਭੱਠੇ ਤੋਂ ਇੱਟਾਂ ਦੇ ਕੰਮ ਕਰਨ ਉਪਰੰਤ ਜਦੋਂ ਰਾਤ ਨੂੰ ਆਪਣੇ ਵਿਹੜੇ ਵਿੱਚ ਸੁੱਤਾ ਪਿਆ ਸੀ ਤਾਂ ਰਾਤ ਨੂੰ ਸੁੱਤਿਆਂ ਪਿਆ ਟਰੈਕਟਰ ਨੇ ਆਪਣੇ ਆਪ ਹੀ ਸਟਾਰਟ ਹੋ ਜਾਣ ਕਾਰਨ, ਜੋ ਕਿ ਗੇਅਰ ਵਿੱਚ ਹੀ ਖੜ੍ਹਾ ਕੀਤਾ ਗਿਆ ਸੀ, ਚੱਲ ਪਿਆ ਅਤੇ ਇਸ ਨਾਲ ਸਾਰਾ ਟੱਬਰ ਜੋ ਵਿਹੜੇ ਵਿੱਚ ਪਿਆ ਸੀ, ਉਸ ਦੇ ਅੱਗੇ ਰੋਜ਼ਾਨਾ ਦੀ ਤਰ੍ਹਾਂ ਸੁੱਤਾ ਪਿਆ ਸੀ, ਉਹ ਚੀਕ ਚਿਹਾੜਾ ਪੈ ਗਿਆ। ਪਰਿਵਾਰਕ ਮੈਂਬਰਾਂ ਦੇ ਦੱਸਣ ਮੁਤਾਬਕ ਇਸ ਘਰ ਦੀ ਔਰਤ, ਜਿਸ ਦਾ ਨਾਂ ਮਨਜੀਤ ਕੌਰ ਪਤਨੀ ਗੁਲਾਬ ਸਿੰਘ ਸੀ, ਟਰੈਕਟਰ ਵੱਲੋਂ ਬੁਰੀ ਤਰ੍ਹਾਂ ਦਰੜ ਦਿੱਤੀ ਗਈ, ਜਿਸ ਨੂੰ ਹਸਪਤਾਲ ਵਿੱਚ ਲਿਜਾਂਦੇ ਸਮੇਂ ਉਸਨੇ ਰਸਤੇ ਵਿੱਚ ਹੀ ਦਮ ਤੋੜ ਦਿੱਤਾ। ਇਸ ਘਟਨਾ ਦੀ ਇਲਾਕੇ ਵਿੱਚ ਇਸ ਗਰੀਬ ਪਰਿਵਾਰ ਨਾਲ ਹੋਈ ਵੱਡੀ ਅਣਹੋਣੀ ਦਾ ਚੁਫੇਰਿਓਂ ਸੋਗ ਮਨਾਇਆ ਜਾ ਰਿਹਾ ਹੈ।
ਕੀ ਨਾਮ ਵੀਰ ਜੀ ਤੁਹਾਡਾ ਜੀ?
ਗੁਲਾਬ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ, ਕੀ ਕੰਮ ਕਰਦੇ?
ਮੈਂ ਲੋਹਾਰਾ ਦਾ ਰਹਿਣ ਵਾਲਾ ਜੀ।
ਕੀ ਕੰਮ ਕਰਦੇ?
ਭੱਠੇ ਤੇ ਇੱਟਾਂ ਕੱਢਦੇ ਜੀ।
ਰਾਤ ਇੱਕ ਮਹਿਲਾ ਦੀ ਮੌਤ ਹੋਈ ਹੈ, ਕੀ ਲੱਗਦੀ ਸੀ ਤੁਹਾਡੀ ਤੇ ਮੌਤ ਕਿੱਦਾਂ ਹੋਈ?
ਉਹ ਮੇਰੀ ਧਰਮ ਪਤਨੀ ਜੀ।
ਕਿੱਦਾਂ ਹੋਈ ਮੌਤ?
ਇਹ ਜੀ ਟਰੈਕਟਰ ਆਪਣਾ ਲੱਗਿਆ ਹੋਇਆ ਸੀ ਵਿਹੜੇ ਦੇ ਵਿੱਚ ਤੇ ਤਿੰਨ ਮੰਜੇ ਡਾਏ ਹੋਏ ਸੀ ਅੱਗੇ, ਮੇਰਾ ਲੜਕਾ, ਮੇਰੀ ਲੜਕੀ ਤੇ ਮੇਰੀ ਵਾਈਫ। ਤੇ ਜੀ ਅਚਾਨਕ ਰਾਤ ਨੂੰ ਇੱਕ ਡੇਢ ਵਜੇ ਟਰੈਕਟਰ ਸਟਾਰਟ ਹੋ ਗਿਆ। ਸਟਾਰਟ ਹੋ ਕੇ ਮੰਜੇ ਉੱਤੇ ਚੜ੍ਹ ਕੇ ਕੰਧ ਦੇ ਨਾਲ ਲੱਗ ਗਿਆ ਜੀ। ਕੰਧ ਦੇ ਉੱਪਰ ਬੰਦ ਹੋ ਗਿਆ ਜੀ।
ਕਿਹਦੇ ਕਿਹਦੇ ਸੱਟਾਂ ਵੱਜੀਆਂ?
ਤੇ ਮੇਰੀ ਬੇਟੀ ਦੇ ਥੋੜ੍ਹੀ ਮਾਮੂਲੀ ਸੋ ਚੋਟ ਆਈ ਤੇ ਪਤਨੀ ਤਾਂ ਬਿਲਕੁਲ ਹੀ
ਕੋਈ ਪਤਾ ਨਹੀਂ ਲੱਗਿਆ ਵੀ ਕਿੱਦਾਂ ਟਰੈਕਟਰ ਸਟਾਰਟ ਹੋਇਆ?
ਨਹੀਂ ਜੀ, ਅਚਾਨਕ ਅਚਾਨਕ ਹੀ ਹੋਏ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਉਹ ਤਾਂ ਜਦੋਂ ਰੌਲਾ ਪਾਇਆ ਜਵਾਕਾਂ ਨੇ, ਉਹਦੇ ਨਾਲ ਹੀ ਉੱਠ ਉੱਠ ਖੜ੍ਹੇ।
ਜਦੋਂ ਉੱਠਿਆ ਉੱਠੇ ਤੁਸੀਂ ਉਦੋਂ ਕੀ ਦੇਖਿਆ ਕਿ ਕੀ ਹਾਲਾਤ ਹੋਏ?
ਇਹੀ ਕਿ ਮੇਰੀ ਪਤਨੀ ਟਰੈਕਟਰ ਦੇ ਟਾਇਰ ਥੱਲੇ ਸੀ ਤੇ ਬੇਟੀ ਥੋੜ੍ਹੀ ਜਿਹੀ ਅੱਗੇ ਸੀਗੀ। ਮੇਰਾ ਬੇਟਾ ਭੱਜ ਗਿਆ ਸੀਗਾ ਜੀ ਉੱਠ ਕੇ।
ਕਾਰਨ ਦਾ ਨਹੀਂ ਪਤਾ ਲੱਗਿਆ ਹੈਗਾ?
ਨਹੀਂ ਜੀ।
ਹਸਪੀਟਲ ਲਿਆਉਣ ਲੱਗੇ ਉਦੋਂ ਮੌਤ ਹੋਈ ਰਸਤੇ 'ਚ?
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਸਰਜੀਤ ਸਿੰਘ ਜੀ।
ਅਜੀਤ ਸਿੰਘ ਜੀ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
Lohara ਜੀ।
ਕੀ ਹੋਇਆ, ਕੀ ਹਾਦਸਾ ਉੱਥੇ?
ਸਰ, ਡੇਢ ਵਜੇ ਦਾ ਟਾਈਮ ਸੀਗਾ ਜਦੋਂ ਸਾਡਾ ਘਰ ਅ, ਡੇਢ ਕੁ ਕਿੱਲਾ ਦੂਰ ਆ ਇਹਨਾਂ ਦੇ ਘਰ ਤੋਂ, ਅਤੇ ਜਦੋਂ ਉਹਨਾਂ ਦਾ ਚੀਕ ਚਿਹਾੜਾ ਬੱਚਿਆਂ ਦਾ ਪਿਆ ਅਤੇ ਅਸੀਂ ਭੱਜ ਕੇ ਉੱਥੇ ਗਏ ਅਤੇ ਜੋ ਟਰੈਕਟਰ ਵਿੱਚ ਚੜ੍ਹਿਆ ਪਿਆ ਸੀ, ਕੋਈ ਕੁੜੀ ਜਿਹੜੀ ਮੌਤ ਹੋਈ ਸੀ, ਪਿਛਲਾ ਟਾਇਰ।
ਜਦੋਂ ਪ- ਮੇਰਾ ਟਾਇਰ ਤੇ ਉਹਨਾਂ ਨੇ ਅੱਗੇ, ਅ, ਕੰਧ ਜਾ ਕੇ ਅ, ਜਿਹੜਾ ਸੀ ਉਹ, ਅ, ਟਰੈਕਟਰ ਉਹ ਰੁਕ ਗਿਆ ਤੇ ਤਿੰਨ ਮੰਜੇ ਸੀਗੇ, ਬੱਚੇ ਤਿੰਨ ਪਏ ਸੀਗੇ, ਕੁੜੀ ਦੇ ਥੋੜ੍ਹੇ ਸੱਪ ਪੈਰ 'ਤੇ ਸੱਟ ਵੱਜੀ ਹੈ ਤੇ ਬੱਚਾ ਜਿਹੜਾ ਸੀ ਪੱਖੇ ਨਾਲ, ਪੱਖਾ ਵੀ ਸੀ ਟੁੱਟਿਆ ਤੇ ਬ- ਬੱਚਾ ਮਗਰ ਧੱਕਾ ਗਿਆ ਕਮਰੇ 'ਚ, ਉਹ ਤਾਂ ਬਚਤ ਹੋ ਗਈ।
ਕਿਵੇਂ ਹੋਇਆ, ਕਿਵੇਂ ਇਹ ਸਾਰਾ?
ਤੇ ਸਰ ਛਾਂਟ ਹੋਇਆ ਟਰੈਕਟਰ, ਬੈਟਰੀ ਛਾਂਟ ਹੋ ਗਈ, ਆਪੇ ਸਟਾਰਟ ਹੋ ਗਿਆ।
ਟਰੈਕਟਰ ਆਪੇ ਸਟਾਰਟ ਹੋ ਗਿਆ? ਆਪੇ ਕਿਵੇਂ ਹੋ ਗਿਆ ਸਟਾਰਟ?
ਇਹ ਨਹੀਂ ਪਰ ਮਾਲਕ ਦੀ ਬਸ, ਪਰ ਸੈਲਫ ਸਟਾਰਟ ਸਟਾਰਟ ਹੋ ਗਈ।
ਸੈਲਫ ਸਟਾਰਟ ਗੇਅਰ 'ਚ ਖੜਾ ਸੀ?
ਗੇਅਰ 'ਚ ਖੜਾ ਸੀ।
ਕਿੰਨੇ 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 ਵਜੇ ਦਾ ਇਹ ਵਾਕਿਆ?
ਇਹ ਡੇਢ ਵਜੇ ਦਾ ਜੀ।
ਰਾਤ ਨੂੰ ਤਾਂ ਸੁੱਤੇ ਪਏ?
ਹਾਂ, ਡੇਢ ਵਜੇ।
ਟਰੈਕਟਰ ਕਿੰਨਾ ਕੁ ਪੁਰਾਣਾ ਹੈ?
ਟਰੈਕਟਰ ਮੇਰਾ ਕਿਹੜਾ ਮਾਡਲ ਜੀ? ਚੁਰਾਨਵੇਂ, ਤੀਹ ਸਾਲ ਪੁਰਾਣਾ ਜੀ।
ਤੀਹ ਸਾਲ ਪੁਰਾਣਾ। ਉਸ ਤੋਂ ਬਾਅਦ ਕੀ ਹੋਇਆ? ਹੋਰ ਵੀ ਸੱਟਾਂ ਵੱਜੀਆਂ ਕਿਤੇ?
ਉਸ ਤੋਂ ਬਾਅਦ ਨਹੀਂ ਜੀ ਸਰ, ਕੁੜੀ ਦੇ ਰਗੜਾ ਵੱਜੀਆਂ। ਉਸ ਤੋਂ ਬਾਅਦ ਅਸੀਂ ਹਸਪਤਾਲ ਲੈ ਕੁੜੀ ਉਦੋਂ ਬੋਲਦੀ ਥੋੜ੍ਹਾ ਥੋੜ੍ਹਾ। ਟਰੈਕਟਰ ਜਿਹੜਾ ਪਿਛਲਾ ਟਾਇਰ ਸੀ ਉਹਦੇ ਢਿੱਡ 'ਤੇ ਚੜ੍ਹ ਗਿਆ ਫਿਰ ਉਹਦਾ, ਤੇ ਫਿਰ ਉਹ ਦੂਜਾ ਅਸੀਂ ਹਸਪਤਾਲ ਲੈ ਕੇ, ਪਰ ਹਸਪਤਾਲ ਆਉਂਦੇ ਡਾਕਟਰਾਂ ਨੇ ਹੱਥ ਫੇਰਤਾ ਜੀ।
ਇਹ ਜੋ ਤਸਵੀਰਾਂ ਦੇ ਵਿੱਚ ਤੁਸੀਂ ਟਰੈਕਟਰ ਦੇਖ ਰਹੇ ਹੋ, ਇਹ ਉਹ ਟਰੈਕਟਰ ਹੈ ਜੋ ਕਿ ਰਾਤ ਨੂੰ ਕਰੀਬ ਡੇਢ ਵਜੇ ਆਪਣੇ ਆਪ ਸਟਾਰਟ ਹੁੰਦਾ ਹੈ ਅਤੇ ਸਟਾਰਟ ਹੋ ਕੇ ਰਾਤ ਨੂੰ ਸੁੱਤੇ ਹੋਏ ਆਪਣੇ ਹੀ ਮਾਲਕਾਂ ਦੇ ਉੱਪਰ ਚੜ੍ਹ ਜਾਂਦਾ ਹੈ ਅਤੇ ਮੌਕੇ ਤੇ ਹੀ ਇੱਕ ਔਰਤ ਮਾਲਕ ਦੀ ਜਾਨ ਲੈ ਲੈਂਦਾ ਹੈ ਤੇ ਦੂਸਰੇ ਜ਼ਖਮੀ ਹੋ ਜਾਂਦੇ ਹਨ। ਇਸ ਵੀਡੀਓ ਨੂੰ ਪਾਉਣ ਦਾ ਮਕਸਦ ਇਹ ਹੈ ਕਿ ਅੱਗੇ ਤੋਂ ਕੋਈ ਵੀ ਅ, ਟਰੈਕਟਰ ਚਾਲਕ ਆਪਣੇ ਟਰੈਕਟਰ ਨੂੰ ਗੇਅਰ ਵਿੱਚ ਨਾ ਖੜ੍ਹਾ ਕਰੇ, ਤਾਂ ਜੋ ਅਜਿਹਾ ਹਾਦਸਾ ਹੋਣ ਤੋਂ ਬਚਾਇਆ ਜਾ ਸਕੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਨਾ, ਤਾਂ ਜੋ ਕਿਸੇ ਦਾ ਭਲਾ ਹੋ ਸਕੇ ਤੇ ਕਿਸੇ ਤੋਂ ਕਿਸੇ ਨਾਲ ਇਹੋ ਜਿਹੀ ਅਣਹੋਣੀ ਹੋਣ ਤੋਂ ਬਚਾਅ ਹੋ ਸਕੇ।